ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਹਲਵਾ ਕੱਦੂ। ਹਲਵਾ ਕੱਦੂ ਲਿਆ ਸੀ ਆਪਾਂ, 800 ਗ੍ਰਾਮ ਲਿਆ ਸੀ ਹਲਵਾ ਕੱਦੂ, ਤੇ ਹਲਵਾ ਕੱਦੂ ਨੂੰ ਆਪਾਂ ਹੁਣ ਕੱਟ ਲਵਾਂਗੇ। ਹਾਂਜੀ, ਹੁਣ ਆਪਾਂ ਸੁੱਕੇ ਮਸਾਲੇ ਪਾ ਦੇਵਾਂਗੇ। ਇੱਕ ਚਮਚਾ ਲਿਆ ਸੀ ਮੈਂ ਮੇਥੀ ਦਾਣਾ, ਇਹ 2 ਚਮਚੇ ਲਏ ਸੀ ਮੈਂ ਸਾਬਤ ਧਨੀਆ, ਮੈਂ ਇਹਨੂੰ ਥੋੜਾ ਜਿਹਾ ਦਰਦਰਾ ਕੁੱਟ ਲਿਆ ਸੀ। ਤੇ ਇੱਕ ਚਮਚਾ ਪਾਵਾਂਗੇ ਆਪਾਂ ਜੀਰੇ ਦਾ। ਦੋ ਪੱਤੇ ਮੈਂ ਤੋੜ ਕੇ ਪਾਏ ਸੀ ਤੇਜ ਪੱਤਰ, ਦੋ ਲਾਲ ਮਿਰਚਾਂ ਪਾਵਾਂਗੇ। ਇੱਥੇ ਦੋ ਟਮਾਟਰ ਲਏ ਸੀ ਮੈਂ, ਗ੍ਰਾਈਂਡ ਕਰ ਲਏ ਸੀ। 2 ਚਮਚੇ ਗੁੜ ਪਾਵਾਂਗੇ ਤੇ ਇੱਥੇ ਮੈਂ 1.5 ਇੰਚੀ ਅਦਰਕ ਨੂੰ ਗ੍ਰਾਈਂਡ ਕਰ ਲਿਆ ਸੀ। ਤੇ ਹੁਣ ਆਪਾਂ ਕੜਾਹੀ ਵਿੱਚ ਤੇਲ ਪਾਵਾਂਗੇ। ਹਾਂਜੀ, ਕੜਾਹੀ ਦੇ ਵਿੱਚ ਆਪਾਂ ਤੇਲ ਪਾ ਦੇਵਾਂਗੇ ਸਰੋਂ ਦਾ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਹਾਂਜੀ, ਹੁਣ ਆਪਾਂ ਸੁੱਕੇ ਮਸਾਲੇ ਪਾ ਦੇਵਾਂਗੇ। ਮਸਾਲਿਆਂ ਨੂੰ 2 ਕੁ ਮਿੰਟ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਅਦਰਕ ਪਾ ਦਾਂਗੇ। ਗੈਸ ਦੀ ਫਲੇਮ ਮੈਂ ਲੋ ਰੱਖੀ ਸੀ। ਹਿੰਗ ਪਾਵਾਂਗੇ, ਹਿੰਗ ਪਾਉਣੀ ਬਹੁਤ ਜ਼ਰੂਰੀ, ਹਿੰਗ ਤੁਸੀਂ ਜ਼ਰੂਰ ਪਾਇਓ। ਅੱਧਾ ਪੌਣਾ ਕੁ ਚਮਚਾ ਨਮਕ, ਹਲਦੀ ਪਾਊਡਰ, ਕਾਲੀ ਮਿਰਚ, ਕਸ਼ਮੀਰੀ ਮਿਰਚ, ਦੇਗੀ ਮਿਰਚ, ਹਰੀ ਮਿਰਚ ਪਾਵਾਂਗੇ ਆਪਾਂ। ਮਸਾਲਿਆਂ ਨੂੰ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਤੇ ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਜਿੰਨਾ ਚਿਰ ਸਾਡਾ ਤੜਕਾ ਤੇਲ ਨਹੀਂ ਛੱਡ ਦਿੰਦਾ ਵੀ। ਇਹ ਆਪਾਂ ਪਿਆਜ਼ਾਂ ਤੋਂ ਬਗੈਰ ਬਣਾਵਾਂਗੇ ਸਬਜ਼ੀ ਨੂੰ। ਤੁਸੀਂ ਅਦਰਕ ਲਸਣ ਪਾਉਣਾ ਹੋਵੇ, ਤੁਸੀਂ ਪਾ ਸਕਦੇ ਲਸਣ, ਪਰ ਮੈਂ ਲਸਣ ਨਹੀਂ ਸੀ ਪਾਇਆ ਸੀ। ਹਲਵਾ ਕੱਦੂ ਨੂੰ ਆਪਾਂ ਪਿਆਜ਼ਾਂ ਤੋਂ ਬਗੈਰ ਹੀ ਬਣਾਵਾਂਗੇ। ਤੇ ਮਸਾਲੇ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ। ਮਸਾਲੇ ਨੇ ਤੇਲ ਛੱਡ ਦਿੱਤਾ। ਤੇ ਹੁਣ ਮੈਂ ਪਾ ਦੇਵਾਂਗੀ ਹਲਵਾ ਕੱਦੂ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਥੋੜ੍ਹੀ ਦੇਰ ਵਾਸਤੇ ਢੱਕ ਕੇ ਪਕਾਵਾਂਗੇ। ਹਾਂਜੀ, ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਥੋੜ੍ਹੀ ਦੇਰ ਵਾਸਤੇ ਆਪਾਂ ਹੋਰ ਢੱਕ ਦਿੰਦੇ ਹਾਂ। ਹਾਂਜੀ, ਆਪਾਂ ਹੁਣ ਹਲਵਾ ਕੱਦੂ ਨੂੰ ਚੈੱਕ ਕਰ ਲਵਾਂਗੇ। ਤੇ ਆਪਾਂ ਕੱਦੂ ਦੇ ਵਿੱਚ ਬਿਲਕੁਲ ਪਾਣੀ ਨਹੀਂ ਸੀ ਪਾਇਆ, ਕੱਦੂ ਤੇ ਆਪੇ ਪਾਣੀ ਛੱਡ ਦਿੱਤਾ। ਤੇ ਹੁਣ ਮੈਂ ਪਾ ਦੇਵਾਂਗੀ 2 ਚਮਚੇ ਸ਼ੱਕਰ ਦੇ। 1 ਚਮਚਾ ਅੰਬਚੂਰ, ਗਰਮ ਮਸਾਲਾ। ਤੇ ਆਪਾਂ ਅੰਬਚੂਰ ਤੇ ਸ਼ੱਕਰ ਪਾ ਕੇ ਸਾਡਾ ਹਲਵਾ ਕੱਦੂ ਖੱਟਾ ਮਿੱਠਾ ਹਲਵਾਈ ਸਟਾਈਲ ਬਹੁਤ ਸਵਾਦ ਬਣੇਗਾ। ਤੇ ਆਪਾਂ ਇਹਨੂੰ ਇਸ ਤਰ੍ਹਾਂ ਪਾ ਕੇ ਮਿਕਸ ਕਰ ਦੇਵਾਂਗੇ। ਤੇ ਥੋੜ੍ਹੀ ਦੇਰ ਵਾਸਤੇ ਮੈਂ ਹੋਰ ਇਹਨੂੰ ਪਕਾਵਾਂਗੀ ਲੋ ਫਲੇਮ ਤੇ।